ਪੰਗਾ ਪੰਗਾ ਪੰਗਾ, ਮਹਿਲਾ ਡਾਕਟਰ ਦੇ ਨਾਲ ਮਹਿੰਗਾ ਪੈ ਗਿਆ ਪੰਗਾ। ਆਖਰਕਾਰ ਪੁਲਿਸ ਨੂੰ ਦੇਣਾ ਹੀ ਪਿਆ ਪਰਚਾ, ਪੁਲਿਸ ਨੂੰ ਦੇਣਾ ਹੀ ਪਿਆ ਅੰਦਰ। ਮਾਮਲਾ ਬਲਾਚੌਰ ਦਾ ਹੈ, ਜਿੱਥੇ ਕਿ ਇੱਕ ਸਰਕਾਰੀ ਡਾਕਟਰ ਦੇ ਨਾਲ ਹੋਈ ਸੀ ਬਦਸਲੂਕੀ, ਪਰ ਪੁਲਿਸ ਨੇ ਮਾਮੂਲੀ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਸੀ। ਪਰ ਆਖਰਕਾਰ ਮਹਿਲਾ ਡਾਕਟਰ ਨੇ ਲੈ ਲਿਆ ਸਟੈਂਡ ਤੇ ਉਹਨੇ ਆਪਣੇ ਅਫਸਰਾਂ ਨੂੰ ਪੂਰੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਡਾਕਟਰ ਵੀ ਇਕਜੁੱਟ ਹੋ ਗਏ ਕਿ ਡਾਕਟਰ ਦੇ ਨਾਲ ਜੇ ਹਸਪਤਾਲ 'ਚ ਅਜਿਹਾ ਸਲੂਕ ਹੋਏਗਾ ਤੇ ਫਿਰ ਕਿਵੇਂ ਗੁਜ਼ਾਰਾ ਹੋਏਗਾ। ਦਰਅਸਲ ਨਸ਼ਾ ਛੁਡਾਊ ਕੇਂਦਰ 'ਚ ਤੈਨਾਤ ਮਹਿਲਾ ਡਾਕਟਰ ਦੇ ਨਾਲ ਇੱਕ ਮੁੰਡੇ ਨੇ ਕੀਤੀ ਸੀ ਬਦਸਲੂਕੀ। ਇਸ ਮਾਮਲੇ 'ਚ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਸੀ, ਪਰ ਪੁਲਿਸ ਨੇ ਕੋਈ ਵੀ ਠੋਸ ਕਾਰਵਾਈ ਨਹੀਂ ਸੀ ਕੀਤੀ। ਹਾਲਾਂਕਿ ਪੁਲਿਸ ਨੇ ਸੱਤ ਇਕਵੰਜਾ ਦਾ ਮਾਮਲਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਪਾ ਕੇ ਉਸ ਨੂੰ ਐਸਡੀਐਮ ਦੇ ਪੇਸ਼ ਕਰ ਦਿੱਤਾ ਸੀ, ਪਰ ਡਾਕਟਰਾਂ ਦੀ ਤਸੱਲੀ ਨਹੀਂ ਸੀ ਹੋਈ। ਉਹਨਾਂ ਦਾ ਕਹਿਣਾ ਸੀ ਦਰਖਾਸਤ ਦਿੱਤੀ ਗਈ ਪਰ ਕਾਰਵਾਈ ਨਹੀਂ ਹੋਈ। ਪਰ ਇਸ ਦੌਰਾਨ ਪੁਲਿਸ ਕਹਿ ਰਹੀ ਸੀ ਕਿ ਦਰਖਾਸਤ ਆਈ ਹੀ ਨਹੀਂ, ਉਹਨਾਂ ਨੇ ਤਾਂ ਆਪ ਹੀ ਕਾਰਵਾਈ ਕਰ ਦਿੱਤੀ। ਆਖਰਕਾਰ ਇਸ ਮਸਲੇ 'ਚ ਡਾਕਟਰਾਂ ਵੱਲੋਂ ਦਿੱਤੀ ਗਈ ਦਰਖਾਸਤ ਤੇ ਹੁਣ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਪੈ ਗਈ ਤੇ ਉਸ ਨੌਜਵਾਨ ਨੂੰ ਗ੍ਰਿਫਤਾਰ ਕਰਨਾ ਪੈ ਗਿਆ ਤੇ ਪੁਲਿਸ ਨੇ ਉਸ ਦੀ ਗ੍ਰਿਫਤਾਰੀ ਵੀ ਪਾਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਜਿਹੜਾ ਇਹ ਅਹ, ਹਸਪਤਾਲ ਦੇ ਵਿੱਚ ਇੱਕ ਅਹ, ਆਇਆ ਸੀਗਾ ਮਹਿਲਾ ਡਾਕਟਰ ਦੇ ਨਾਲ ਕੋਈ ਹੋਈ ਸੀ ਸਲੂਕੀ, ਉਹਦੇ ਬਾਰੇ ਕੀ ਹੋਈ ਅੱਗੇ ਕਾਰਵਾਈ?
ਇਹਦੇ ਵਿੱਚ ਪੱਚੀ ਨੌ ਆਪਣੇ ਪਿਛਲੇ ਮਹੀਨੇ ਇੱਕ ਕੰਪਲੇਂਟ ਆਈ ਸੀ, ਡਾਕਟਰ ਮਨਦੀਪ ਨੇ ਔਨ ਡਿਊਟੀ ਸੀਗੇ ਹਸਪੀਟਲ ਸਰਕਾਰੀ ਆਪਣਾ ਸਿਆਣੇ, ਉਹਨਾਂ ਨਾਲ ਕੋਈ ਐਡਿਕਟ ਹੈਗਾ, ਉਹਦਾ ਕਾਰਡ ਬਣਿਆ ਹੋਇਆ ਸੀ, ਉਹਦਾ ਉੱਥੇ ਦਵਾਈ ਲੈਣ ਗਿਆ, ਉਹਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਹੈ, ਜਿਹਦੇ ਉੱਤੇ ਐਸਐਚਓ ਸਾਹਿਬ ਨੇ ਆਪ ਜਾ ਕੇ ਉਹਦੀ ਆਪਣਾ ਜਿਹੜਾ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਸੀਗੀ। ਤੇ ਉਹ ਤੋਂ ਬਾਅਦ ਉਸ ਵਕਤ ਇਹਨਾਂ ਨੇ ਕੋਈ ਰਿਟਨ ਕੰਪਲੇਂਟ ਨਹੀਂ ਦਿੱਤੀ ਸੀਗੀ, ਫਿਰ ਵੀ ਅਸੀਂ ਰੋਕੂ ਕਾਰਵਾਈ ਅਮਲ 'ਚ ਲਿਆਤੀ ਸੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ। ਤੇ ਬਾਅਦ ਵਿੱਚੋਂ ਇਹਨਾਂ ਨੇ ਜਿਹੜੀ ਹੈਗੀ ਰਿਟਨ ਕੰਪਲੇਂਟ ਜਿਹੜੀ ਹੈਗੀ ਹੈ ਐਸਐਮਓ ਵੱਲੋਂ ਸਾਨੂੰ ਆਈ ਹੈ, ਜਿਹਦੇ ਉੱਤੇ ਅਸੀਂ ਜਿਹੜਾ ਹੈਗਾ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ ਦੋਸ਼ੀ ਦੇ ਉੱਤੇ ਆਪਣਾ ਕੇਸ ਰਜਿਸਟਰ ਕਰਕੇ ਤੇ ਦੋਸ਼ੀ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ।
ਇਹ ਸਰ ਕਿਹੜੀਆਂ ਕਿਹੜੀਆਂ ਧਾਰਾਂ ਦੇ ਪਰਚਾ ਕੀਤਾ, ਇਹਦੇ ਬਾਰੇ ਦੱਸੋਗੇ?
ਇਹ ਹੈਗੀ ਬੀਐਨਐਸ ਦੀਆਂ ਧਾਰਾ ਹੈਗੀਆਂ ਅਠੱਤਰ ਦੋ, ਉਣਾਸੀ, ਇੱਕ ਸੌ ਛੱਬੀ ਦੋ, ਇੱਕ ਸੌ ਬੱਤੀ, ਦੋ ਸੌ ਇਕਵੰਜਾ, ਤਿੰਨ ਪੰਜਾਹ ਤਿੰਨ ਬੀਐਨਐਸ ਦੀਆਂ ਧਾਰਾਂ ਨੇ ਤੇ ਡਾਕਟਰੀ ਦੇ ਨਾਲ ਸੰਬੰਧਿਤ ਜਿਹੜੀਆਂ ਅਲੱਗ-ਅਲੱਗ ਧਾਰਾਂ ਉਹਨਾਂ ਦੇ।
ਇਹ ਨਸ਼ਾ ਵੀ ਕਰਦਾ ਸੀਗਾ?
ਇਹ ਐਡਿਕਟ ਹੈਗਾ ਤਾਂ ਕਾਰਡ ਵੀ ਬਣਿਆ ਹੋਇਆ ਜੀ ਉੱਥੇ।
ਤੇ ਇਸ ਤੇ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਕੋਈ?
ਪਹਿਲਾਂ ਹਾਲੇ ਅਸੀਂ ਦੇਖ ਰਹੇ ਹਾਂ, ਤਫਤੀਸ਼ ਦੇ ਦੌਰਾਨ ਇਹ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਦੇਖ ਰਹੇ ਹਾਂ, ਅੱਜ ਹੀ ਗ੍ਰਿਫਤਾਰ ਕਰਿਆ।